शूर हॉस्पिटल ने के मैक्स अमेरिकन हॉस्पिटल के साथ कोलैबोरेशन करके एक बहुत बड़ा प्रोजेक्ट, बहुत बड़ा हॉस्पिटल खोलने की योजना बनाई है, जिसका आयोजन या जिसका उद्घाटन हम 25th को कर रहे हैं। आप सभी जानते हैं कि शूर हॉस्पिटल जो खजाना गेट में स्थित है, पिछले कई सालों से समाज को बहुत ऊंची मेडिकल सेवाएं दे रहा है और मैं समझता हूं कि इसका सारा श्रेय doctor सूरज शूर और doctor गायत्री शूर को जाता है, जिन्होंने बहुत बड़ी रात दिन मेहनत करके अपना नाम कमाया है, बहुत उपलब्धि प्राप्त की है और कहते हैं कि there is a scope for improvement। और हमने ये सोचा कि जो उपलब्धियां, जो इलाज चंडीगढ़ जाकर के अमृतसर से लोग वहां जाते हैं, तंग होते हैं और वहां इलाज कराने के लिए जाते हैं, वो सारा इलाज, सारी मेडिकल सुविधाएं उस हॉस्पिटल में हम प्रोवाइड करेंगे। और आपको ये जानकर खुशी होगी कि इन्होंने अमेरिकन बेस्ड जो doctor हैं, doctor दत्ता, उनके साथ मिलकर के बहुत प्लानिंग की है कि हमने वो उपलब्धियां जो अमेरिका में या बड़े बड़े हॉस्पिटल में, बड़े सिटी में जो मिलती हैं, वो हॉस्पिटल में प्राप्त की जाएं। तो मैं समझता हूँ ये शूर हॉस्पिटल के लिए बहुत बड़ी उपलब्धि है। इसका सारा क्रेडिट doctor सूरज शूर को, गायत्री शूर को जाता है और परमात्मा से ये प्रार्थना करता हूँ कि ये और हिम्मत करें और उपलब्धियाँ प्राप्त करें। और आपको ये एक निवेदन करते हुए कि जो इन्होंने अभी तक प्राप्त किया है वो लोगों तक उसकी जानकारी हो और जो ये करने जा रहे हैं उसकी भी जानकारी पब्लिक को दी जाए। बहुत बहुत धन्यवाद।
I am Dr. Suraj Shoor. I am running Shoor Multi Super Specialty Hospital since 20 years. 20 ਸਾਲ ਤੋਂ ਇਹ ਜਿਹੜਾ ਹਸਪੀਟਲ ਹੈ, ਸ਼ੂਰ ਮਲਟੀ ਸੁਪਰ ਸਪੈਸ਼ਲਟੀ ਹਸਪੀਟਲ, ਇਹ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਅਸੀਂ ਸ਼ੁਰੂ ਕੀਤਾ ਸੀ 30 ਬੈੱਡ। ਹੁਣ ਜਿਹੜੀ ਇਹਦੀ ਆਪਾਂ ਖਜ਼ਾਨਾ ਗੇਟ ਸਥਿਤ ਜਿਹੜਾ ਸਾਡਾ ਹਸਪੀਟਲ ਹੈ, ਇਹਦੀ ਸਪੈਸ਼ਲਿਟੀਜ਼ ਜਿਹੜੀਆਂ ਮਲਟੀ ਸਪੈਸ਼ਲਿਟੀ ਜਿਹਨੂੰ ਕਨਵਰਟ ਕੀਤਾ, ਹਰ ਤਰ੍ਹਾਂ ਦੀ ਸਪੈਸ਼ਲਿਟੀ ਅਸੀਂ ਇੱਥੇ ਦੇ ਰਹੇ ਹਾਂ ਔਰ ਹਰ ਤਰ੍ਹਾਂ ਦੀ ਸੁਵਿਧਾਵਾਂ ਹਰ ਸਪੈਸ਼ਲਿਟੀ ਦੇ ਅੰਦਰ ਅਸੀਂ ਦੇ ਰਹੇ ਹਾਂ, ਚਾਹੇ ਉਹ ਕ੍ਰਿਟੀਕਲ ਕੇਅਰ ਸਰਵਿਸਿਜ਼ ਹੈ, ਚਾਹੇ ਐਮਰਜੈਂਸੀ ਫੈਸਿਲਿਟੀਜ਼ ਹੈ, ਚਾਹੇ ਹਰ ਡਿਪਾਰਟਮੈਂਟ ਦੀ ਓਪੀਡੀ ਹੈ, ਆਈਪੀਡੀ ਸਰਵਿਸਿਜ਼ ਹੈਗੀਆਂ, ਉਹ ਸਾਰੀਆਂ ਇੱਥੇ ਅਸੀਂ ਆਲਰੇਡੀ ਦੇ ਰਹੇ ਹਾਂ। NABH ਐਕਰੀਡਿਟਡ 6th edition ਸਾਡਾ ਸ਼ੂਰ ਹਸਪੀਟਲ ਹੈਗਾ। ਤੇ ਮੇਰੀ ਇੱਕ ਵਿਜ਼ਨ ਸੀਗਾ ਕਿ ਸਿਟੀ ਏਰੀਆ ਦੇ ਵਿੱਚ ਜਿਹੜੀ ਇਹ ਸਰਵਿਸਿਜ਼ ਦੇ ਰਹੇ ਹਾਂ ਇਨਸਾਈਡ ਗੇਟਸ, ਕੁਝ ਜਿਹੜੇ ਸਿਵਲ ਏਰੀਆ ਦੇ ਨਾਗਰਿਕ ਹੈ, ਉਹ ਇਹਨੂੰ ਅਵੇਲ ਨਹੀਂ ਕਰ ਪਾ ਰਹੇ ਸੀ। ਜਿਸ ਤਰ੍ਹਾਂ ਸਿਵਲ ਏਰੀਆ ਨੂੰ ਕਈ ਬੈਲਟਾਂ ਲੱਗਦੀਆਂ, ਜਿਸ ਤਰ੍ਹਾਂ ਬਟਾਲਾ ਬੈਲਟ ਹੈ, ਜੰਮੂ ਬੈਲਟ ਹੈ, ਹਿਮਾਚਲ ਬੈਲਟ ਹੈ, ਫਿਰ ਤੁਸੀਂ ਮਜੀਠਾ ਬੈਲਟ ਹੈ, ਇਹ ਸਾਰੀਆਂ ਬੈਲਟਾਂ ਨੂੰ ਅਸੀਂ ਕੈਟਰ ਨਹੀਂ ਕਰ ਪਾ ਰਹੇ ਸੀ because we are situated at city area. ਔਰ ਸਿਟੀ ਏਰੀਆ 'ਚ ਜਿੰਨੀ ਵੀ, it is the number 1 hospital ਜਿਹੜੀ ਇੰਨੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਦੇ ਰਿਹਾ। ਮੀਨਵਾਈਲ ਜਿਹੜਾ ਕੇ ਮੈਕਸ ਅਮਰੀਕਨ ਹਸਪੀਟਲ ਹੈ ਮਾਲ ਰੋਡ ਸਥਿਤ, ਜਿਹੜਾ ਪਹਿਲਾਂ ਵੇਦ ਗੁਪਤਾ ਹਸਪੀਟਲ ਹੁੰਦਾ ਸੀਗਾ, ਉਹ doctor ਹਰਸ਼ ਦੱਤਾ, ਉਹਨਾਂ ਨੇ ਉਹ ਸ਼ੁਰੂ ਕੀਤਾ ਸੀਗਾ ਪਿਛਲੇ ਸਾਲ ਤੇ he is very good friend of mine. ਉਹਨਾਂ ਨੇ ਜਦੋਂ ਮੇਰੇ ਨਾਲ ਇੱਥੇ ਆ ਕੇ ਮਿਲੇ ਤੇ ਉਹਨਾਂ ਨੂੰ ਲੱਗਾ ਕਿ ਜਿਹੜੀਆਂ ਇੱਥੇ ਸਰਵਿਸਿਜ਼ ਅਸੀਂ ਦੇ ਰਹੇ ਹਾਂ, ਉਹਦਾ ਸਟੈਂਡਰਡ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਹੈ, because ਉਹ ਜਿਹੜਾ Kmax hospital ਚਲਾ ਰਹੇ ਆ, ਉਹ ਵੀ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਪੀਡੀਆ ਦੀ ਸਰਵਿਸਿਜ਼ ਔਰ ਗਾਇਨੀ ਸਰਵਿਸਿਜ਼ ਆਲਰੇਡੀ ਉੱਥੇ ਦੇ ਰਹੇ ਆ। ਤੇ ਉਹ they were in search ਕਿ ਕੋਈ ਕੋਲੈਬੋਰੇਟਰ ਉਹਨਾਂ ਨੂੰ ਮਿਲੇ ਜਿਹੜਾ ਬਾਕੀ ਦੀਆਂ ਪੀਡੀਆ ਐਂਡ ਗਾਇਨੀ the services ਤੋਂ ਇਲਾਵਾ ਬਾਕੀ ਉਹ ਸਰਵਿਸਿਜ਼ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਜਾਂ ਇੰਡੀਅਨ ਜਿਹੜੇ NABH standard ਦੇ ਹਿਸਾਬ ਨਾਲ ਦੇ ਸਕਣ। ਤੇ ਇਹ ਸਾਰਾ ਦੇਖ ਕੇ ਜਦੋਂ ਮੈਨੂੰ ਮਿਲੇ, ਉਹਨਾਂ ਨੂੰ ਇੱਥੇ ਦੇ ਸਟੈਂਡਰਡਸ ਪਸੰਦ ਆਏ ਤੇ ਉਹਨਾਂ ਨੇ ਮੇਰੇ ਵੱਲ ਹੱਥ ਮਿਲਾਇਆ ਕਿ ਤੁਸੀਂ ਸਾਡੇ ਨਾਲ ਆ ਕੇ ਸਾਡਾ ਜਿਹੜੇ ਬਾਕੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਹੈ, ਉਹਨੂੰ ਤੁਸੀਂ ਚਲਾਓ। ਤੇ ਮੇਰੀ ਉਹਨਾਂ ਨਾਲ, ਮੈਂ ਅਨਾਉਂਸ ਕਰਨਾ ਚਾਹੁੰਦਾ ਕਿ ਮੇਰੀ ਉਹਨਾਂ ਨਾਲ, ਮੈਂ ਉਹਨਾਂ ਨੂੰ ਹਾਂ ਕੀਤੀ ਔਰ ਮੇਰੀ ਉਹਨਾਂ ਨਾਲ ਕੋਲੈਬੋਰੇਸ਼ਨ ਹੋ ਗਈ ਹੈ। ਹੁਣ ਕੋਲੈਬੋਰੇਸ਼ਨ ਤੋਂ ਬਾਅਦ Kmax American hospital and Shoor multi super speciality hospital the collaboration ਤੋਂ ਬਾਅਦ ਅਸੀਂ ਸ਼ੂਰ ਹਸਪੀਟਲ ਇੱਕ ਸੈਕਿੰਡ ਯੂਨਿਟ ਉਹਨਾਂ ਦੀ ਪ੍ਰੀਮਿਸਿਸ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ Kmaxx-Shoor Medicity, ਜਿਹਦੀ ਅਸੀਂ ਕੱਲ੍ਹ ਸ਼ੁਰੂਆਤ ਕਰਨ ਜਾ ਰਹੇ ਹਾਂ। ਸਵੇਰੇ ਅਸੀਂ ਪੂਜਾ ਪਾਠ ਕਰਕੇ 9 ਵਜੇ ਦੇ ਅਰਾਊਂਡ ਉਹਨੂੰ ਆਪਾਂ ਉਹਦਾ ਆਰੰਭ ਕਰ ਦਾਂਗੇ, ਸ਼ੁਭ ਆਰੰਭ ਉਹਦਾ ਸ਼ੁਰੂ ਹੋ ਜਾਏਗਾ। ਔਰ ਅਸੀਂ ਸਾਰੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਜੋ ਕਿ ਇੱਕ ਕਾਰਪੋਰੇਟ ਲੈਵਲ ਦੇ ਹਸਪੀਟਲ ਵਿੱਚ ਹੁੰਦੀਆਂ, ਹਰ ਤਰ੍ਹਾਂ ਦੀ ਡਿਪਾਰਟਮੈਂਟ ਦੀ ਸਰਵਿਸਿਜ਼ ਉੱਥੇ ਦੇਣ ਜਾ ਰਹੇ ਹਾਂ। ਹਰ ਤਰ੍ਹਾਂ ਦੇ ਸੁਪਰ ਸਪੈਸ਼ਲਿਟੀ ਡਾਕਟਰਸ ਉੱਥੇ ਬੈਠਣਗੇ, OPD services ਦੇਣਗੇ, ਇਨਡੋਰ ਫੈਸਿਲਿਟੀਜ਼ ਦੀ ਸਰਵਿਸਿਜ਼ ਦੇਣਗੇ, ਐਮਰਜੈਂਸੀ ਸਰਵਿਸਿਜ਼ ਦੇਣਗੇ। ਔਰ ਮੈਂ ਇੱਕ ਚੀਜ਼ ਹੋਰ ਵੀ ਦੱਸ ਦੇਣਾ ਚਾਹੁੰਦਾ ਕਿ ਉੱਥੇ it is ਜਿਹੜਾ Kmax hospital ਹੈ, ਆਲਰੇਡੀ ਉਹ ਵੀ NABH standards ਦੇ ਹਿਸਾਬ ਨਾਲ ਕੰਮ ਕਰ ਰਿਹਾ, ਅਮਰੀਕਨ ਸਟੈਂਡਰਡਸ ਦੇ ਹਿਸਾਬ ਨਾਲ ਕੰਮ ਕਰ ਰਿਹਾ। ਔਰ ਜਿਹੜਾ ਅਸੀਂ ਡਿਪਾਰਟਮੈਂਟ ਲੈ ਕੇ ਜਾ ਰਹੇ, ਉੱਥੇ ਸ਼ੁਰੂ ਕਰਨ ਜਾ ਰਹੇ ਹਾਂ, ਉਹਨੂੰ ਵੀ ਅਸੀਂ ਐਕਰੈਡੀਟੇਸ਼ਨ ਬਹੁਤ ਹੀ ਜਲਦੀ, ਆਲਮੋਸਟ ਉਹ ਵੀ ਅਸੀਂ ਫਾਈਲਸ ਲਗਾ ਦਿੱਤੀਆਂ ਕਿ ਉਹ ਜਲਦੀ ਤੋਂ ਜਲਦੀ ਉਹਨੂੰ ਐਕਰੈਡਿਟ ਕਰ ਦਈਏ, ਉਹ ਹਰ ਤਰ੍ਹਾਂ ਦੀ ਐਮਰਜੈਂਸੀ ਸਰਵਿਸਿਜ਼ ਉੱਥੇ ਦੇ ਸਕੇ। ਆਯੁਸ਼ਮਾਨ ਕਾਰਡ, ਕੋਈ ਵੀ ਕਾਰਡ ਹੋਏਗਾ, ਚਾਹੇ ਉਹ ECHS ਹੈ, ਚਾਹੇ CGHS ਹੈ, ਰੇਲਵੇ ਹੈ, SGPC ਹੈ, ਚਾਹੇ ਜੋ ਵੀ ਇੰਸ਼ੋਰੈਂਸ ਕੰਪਨੀ ਹੈ, TPA, ਉਹ ਸਾਰਿਆਂ ਨਾਲ ਉਹਨੂੰ ਇੰਪੈਨਲਮੈਂਟ ਕੀਤਾ ਜਾਏਗਾ। ਆਲਰੇਡੀ ਕਾਫੀ ਇੰਪੈਨਲਮੈਂਟ ਉੱਥੇ ਆ ਚੁੱਕੀਆਂ ਔਰ ਕਾਫੀ ਇਨ ਪ੍ਰੋਸੈਸ ਹੈ। Shoor Hospital is already empanelled with all these facilities. ਜਿੰਨੀਆਂ ਵੀ ਇੰਸ਼ੋਰੈਂਸ ਕੰਪਨੀਆਂ ਹੈਗੀਆਂ ਅੱਜ ਦੀ ਡੇਟ 'ਚ, ਉਹ ਸਾਰੀਆਂ ਸ਼ੂਰ ਹਸਪੀਟਲ ਨਾਲ ਇੰਪੈਨਲਡ ਹੈ।
ਸਰ, ਤੁਸੀਂ ਇੱਥੇ ਇਸ ਵੇਲੇ ਜਿਹੜਾ ਖਜ਼ਾਨਾ ਗੇਟ 'ਚ ਹਸਪੀਟਲ ਇੱਥੇ ਬੈਠ ਰਹੇ ਤੇ ਉੱਥੇ ਤੁਹਾਡੀ ਕੀ ਟਾਈਮਿੰਗ ਰਹੇਗੀ?
ਮੇਰੀ ਟਾਈਮਿੰਗ, ਮੈਂ ਦੇਖੋ, ਮੇਰੀ ਇੱਥੇ ਅਰਾਊਂਡ 12 ਵਜੇ OPD ਸ਼ੁਰੂ ਹੁੰਦੀ ਹੈ। ਵੈਸੇ 11 ਵਜੇ ਹੁੰਦੀ ਸੀ, ਪਰ ਹੁਣ ਮੈਂ 12 ਵਜੇ, 1 ਘੰਟਾ ਲੇਟ ਕਰਨ ਜਾ ਰਿਹਾ। ਔਰ ਜਿਹੜੀ ਮੇਰੀ ਈਵਨਿੰਗ ਓਪੀਡੀ ਖਤਮ ਹੁੰਦੀ ਸੀ ਅਰਾਊਂਡ 7 ਵਜੇ, ਉਹਨੂੰ 1 ਘੰਟਾ ਮੈਂ ਘਟਾਉਣ ਜਾ ਰਿਹਾ, ਤੇ 12 ਤੋਂ 6 ਤੇ ਮੈਂ ਇੱਥੇ ਹੀ ਅਵੇਲੇਬਲ ਹੋਵਾਂਗਾ, ਆਪਣਾ ਜਿਹੜਾ ਮੇਨ ਸੈਂਟਰ ਹੈਗਾ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ hospital, ਖਜ਼ਾਨਾ ਗੇਟ। ਉਸ ਤੋਂ ਇਲਾਵਾ ਮੈਂ ਸਵੇਰੇ 2 ਘੰਟੇ ਔਰ ਸ਼ਾਮ ਨੂੰ ਉਸ ਤੋਂ ਬਾਅਦ ਆਪਣੀ ਸੇਵਾਵਾਂ ਉੱਥੇ ਦੇਵਾਂਗਾ। ਇਸ ਤੋਂ ਇਲਾਵਾ ਬਾਕੀ ਡਾਕਟਰਸ ਔਰ ਟੀਮ ਉੱਥੇ ਸਾਡੀ ਸਰਵਿਸਿਜ਼ ਦੇਣਗੀਆਂ।
ਜੇ ਤੁਹਾਨੂੰ ਐਮਰਜੈਂਸੀ ਲੋੜ ਪੈਂਦੀ ਹੈ, ਬੁਲਾਉਂਦੇ ਨੇ, ਫਿਰ ਜਾਣਾ ਪਏਗਾ ਵਿੱਚ?
ਐਡਮਿਸ਼ਨ ਬਿਲਕੁਲ ਜਾਵਾਂਗੇ ਸਰ। ਐਮਰਜੈਂਸੀ ਤੇ ਇੱਕ ਇਹੋ ਜਿਹੀ ਚੀਜ਼ ਜਿਹਦੀ ਉਹਦੀ ਸਰਵਿਸ ਉਸੇ ਲਈ ਦੇਣੀ ਚਾਹੀਦੀ, ਉਹ ਜਾਵਾਂਗੇ ਅਸੀਂ।
doctor ਸਾਹਿਬ, ਕੱਲ ਤੋਂ ਹੀ ਸਾਰਾ ਸਟਾਰਟ ਹੋ ਰਿਹਾ ਪ੍ਰੋਸੈਸ?
ਹਾਂ, ਕੱਲ੍ਹ ਤੋਂ ਸਟਾਰਟ ਹੋ ਰਿਹਾ, ਆਲਰੇਡੀ ਪ੍ਰੋਸੈਸ 'ਚ ਹੈਗਾ ਔਰ ਕੱਲ੍ਹ ਅਸੀਂ ਸਟਾਰਟ ਕਰਨ ਜਾ ਰਹੇ ਹਾਂ।
ਓਪੀਡੀ ਵਗੈਰਾ ਵੀ ਸਟਾਰਟ ਹੋ ਰਹੀ ਕੱਲ੍ਹ ਤੋਂ ਹੀ? ਟ੍ਰੀਟਮੈਂਟ ਵਗੈਰਾ ਸਾਰਾ ਕੱਲ੍ਹ ਤੋਂ ਸਟਾਰਟ ਹੋਏਗਾ ਜਾਂ?
ਹਾਂ, ਕੱਲ੍ਹ ਤੋਂ ਸਟਾਰਟ ਹੋ ਜਾਏਗਾ ਸਾਰਾ ਟ੍ਰੀਟਮੈਂਟ ਔਰ ਓਪੀਡੀ ਸਰਵਿਸਿਜ਼ ਵੀ ਕੱਲ੍ਹ ਤੋਂ ਸਟਾਰਟ ਹੋ ਜਾਣਗੀਆਂ।